ਤੇ ਉੱਥੋਂ ਕੋਈ ਕਰੰਟ ਸ਼ਾਰਟ ਹੋ ਗਿਆ। ਉਹ ਕਰੰਟ ਸ਼ਾਰਟ ਦੇ ਨਾਲ ਛੋਟੇ ਬੱਚੇ ਸੀ ਤਿੰਨੋਂ, ਇੱਕ 7 ਸਾਲ ਦਾ, ਇੱਕ 5 ਸਾਲ ਦਾ, ਇੱਕ 3 ਸਾਲ ਦਾ।
ਉਹ ਲੋਹੇ ਦਾ ਮੰਜਾ, ਉਹ ਕੋਈ ਤਾਰ ਪੱਖਾ ਲਾਇਆ ਇਹਨਾਂ ਨੇ, ਉਹ ਮੰਜਾ ਕਿਤੇ ਉੱਤੇ ਆ ਗਿਆ ਤਾਰ ਦੇ ਉੱਪਰ ਤੇ ਬੱਚੇ ਕਿਤੇ ਟੱਪਦੇ ਹੋਣੇ ਉੱਤੇ, ਜ਼ੋਰ ਜ਼ੋਰ ਨਾਲ ਬੱਚੇ ਖੇਡਦੇ ਹੁੰਦੇ ਆ। ਉਹ ਤਾਰ ਕੱਟਣ ਕਰਕੇ ਉਹ ਕਰੰਟ ਅਰਥ ਹੋ ਗਿਆ ਤੇ ਉਹ ਕਰੰਟ ਲੱਗ ਗਿਆ ਤੇ ਇਹਨਾਂ ਨੂੰ।
ਮਾਰੀ ਆ ਮੰਨ ਲਓ, ਇਹ ਆ ਦੇਖੋ, ਇਹ ਐਵੇਂ ਉੱਤੇ ਡਿੱਗੀ ਹੋਈ
ਸਮਝ ਗਿਆ, ਸਮਝ ਗਿਆ ਮੈਂ।
ਐਵੇਂ ਦੀ ਉਹ ਉੱਤੇ ਛਾਲਾਂ ਮਾਰੀ ਗਏ, ਇਹਨਾਂ ਨੂੰ ਪਤਾ ਲੱਗਿਆ ਨਹੀਂ ਹੈਗਾ।
ਤਨਖਾਹ ਦੇ ਸਾਡੇ ਢਿੱਡ ਚੋਂ ਨਿਕਲੇ। ਘਰੇ ਕੋਈ ਨਹੀਂ ਸੀ, ਉਹਦੀ ਜਨਾਨੀ ਕੰਮ ਤੇ ਗਈ ਸੀ ਕਿਤੇ, ਕੰਮ ਕਰਦੇ ਘਰਾਂ 'ਚ। ਇਹ ਕਿਤੇ ਵਿਚਾਰਾ ਦਿਹਾੜੀ ਕੱਟਣ ਦੇ ਦੁਕਾਨ ਤੇ ਤੇ ਉੱਤੇ ਉਹ ਜਨਾਨੀ ਆਈ ਸੀ। ਉਹ ਜਨਾਨੀ ਕੰਮ ਤੋਂ ਆਈ ਘਰ, ਜਦੋਂ ਉਹਨਾਂ ਨੇ ਵੇਖਿਆ ਤਿੰਨ।
ਇਹਨਾਂ ਦਾ ਰੀਨਾ।
ਕੀ ਕੰਮ ਕਰਦੇ ਨੇ ਇਹ?
ਇਹ ਮੰਡੀ ਦਾ ਕੰਮ ਕਰਦੇ ਆ।
ਕੀ ਹੋਈ ਘਟਨਾ ਜਿਹੜੀ ਵਾਪਰੀ ਅੱਜ ਸ਼ਾਮ ਨੂੰ? ਕੀ ਹੋਇਆ ਅੱਜ?
ਇਹ ਤਾਂ ਜੀ ਮੈਨੂੰ ਤਾਂ ਪਤਾ ਨਹੀਂ ਇਸ ਬਾਤ ਦਾ, ਮੈਂ ਤਾਂ ਹੈ ਨਹੀਂ ਥੀ।
ਕੀ ਹੋਇਆ ਕੀ ਹੈ?
ਤੇ ਕਹਿੰਦੇ ਕਰੰਟ ਲੱਗ ਗਿਆ ਸੀ ਵੀ ਦੇਖਣ ਵਾਸਤੇ ਆਏ ਆ।
ਤਿੰਨ ਬੱਚੇ ਸੀ?
ਤਿੰਨ ਬੱਚੇ ਆ, ਕੁੜੀਆਂ ਕੁੜੀਆਂ ਤਿੰਨ।
ਕਰੰਟ ਲੱਗੇ ਉਹਨਾਂ ਦੇ?
ਹਾਂ, ਕਰੰਟ ਲੱਗਿਆ ਜੀ।
ਤੇ ਇਹ ਕੀ ਕੰਮ ਕਰਦੇ ਨੇ ਮੰਡੀ?
ਮੰਡੀ ਦਾ ਜਰਾਈ ਦਾ ਕੰਮ ਕਰਦੇ ਦੁਕਾਨ।
ਘਰ ਕੋਈ ਨਹੀਂ ਸੀ?
ਘਰ ਨਹੀਂ ਹੈਗਾ ਜੀ, ਕਿਰਾਏ ਤੇ ਰਹਿੰਦੇ ਆ।
ਫਿਰ ਕਿਹਨੇ ਦੱਸਿਆ?
ਬਾਕੀ ਆ ਬਾਬੂਆਂ ਨੇ ਰੱਖੀ ਹੋਈ ਆ, ਕਿਰਾਇਆ ਨਹੀਂ ਲੈਂਦੇ ਹੈਗੇ।
ਅੱਛਾ, ਕਿੰਨੇ ਵਜੇ ਪਤਾ ਲੱਗਿਆ ਫਿਰ ਇਹਨਾਂ ਨੂੰ?
ਹਾਂਜੀ। ਉਹ ਤਾਂ ਪਤਾ ਨਹੀਂ, ਇਹਨਾਂ ਨੂੰ ਪਤਾ ਹੋਣਾ ਇਸ ਬਾਤ ਦਾ ਤਾਂ।
ਹੈ ਜੀ?
हाँ जी, अभी आया 1:30 बजे।
ਮੁੰਡਾ ਕੁੜੀਆਂ ਨੇ?
हाँ, 1:30 बजे ही काम पर गया, अभी 3-4 बजे आए।
ਮੁੰਡੇ ਕਹੇ ਨੇ? ਮੁੰਡੇ ਕਹੇ ਨੇ?
ਹੈ ਨਹੀਂ ਜੀ, ਹੈ ਨਹੀਂ।
ਕੁੜੀਆਂ ਨੇ ਤਿੰਨੇ?
नहीं, तीनों कुर्री है।
ਡੈਥ ਹੋਈ ਇਹਨਾਂ ਦੀ?
ਹਾਂਜੀ ਹਾਂਜੀ ਹਾਂਜੀ, ਤਿੰਨੇ ਬੇਟੀਆਂ ਨੇ ਜੀ।
ਨਾ ਨਾ ਪਤਾ ਉਹਨਾਂ ਦਾ ਨਾਂ?
भैया, बात नहीं कर सकती है कि ये।
ਨਾ ਕੀ ਉਹਨਾਂ ਦਾ ਪਤਾ ਬੱਚਿਆਂ ਦਾ?
ਬੱਚਿਆਂ ਦਾ ਨਾਂ ਨਹੀਂ ਪਤਾ।
ये काम पर से आया जी, अभी देखा बच्चा और गिरा गेट पे।
ਇਹ ਬੱਚੇ ਦਾ ਨਾਮ ਕੀ ਹੈ?
एक एक के लगमा।
ਘਰ ਵੀ ਸਾਨੂੰ ਤਾਂ ਇੰਟੀਮੇਸ਼ਨ ਆਈ ਸੀ ਵੀ ਮੀਂਹ ਪਿਆ, ਬੱਚਿਆਂ ਨੂੰ ਕਰੰਟ ਲੱਗ ਗਿਆ। ਅਸੀਂ ਤੁਰੰਤ ਮਸਾਂ ਡੇਢ ਦੋ ਮਿੰਟ ਲੱਗੇ ਨਹੀਂ ਸਾਨੂੰ, ਆ ਗਏ ਸੀ। ਆ ਕੇ ਦੇਖਿਆ ਉਹ ਲੋਹੇ ਦਾ ਮੰਜਾ, ਉਹ ਕੋਈ ਤਾਰ ਪੱਖਾ ਲਾਇਆ ਇਹਨਾਂ ਨੇ, ਉਹ ਮੰਜਾ ਕਿਤੇ ਉੱਤੇ ਆ ਗਿਆ ਤਾਰ ਦੇ ਉੱਪਰ ਤੇ ਬੱਚੇ ਕਿਤੇ ਟੱਪਦੇ ਹੋਣੇ ਉੱਤੇ, ਜ਼ੋਰ ਜ਼ੋਰ ਨਾਲ ਬੱਚੇ ਖੇਡਦੇ ਹੁੰਦੇ ਆ। ਉਹ ਤਾਰ ਕੱਟਣ ਕਰਕੇ ਉਹ ਕਰੰਟ ਅਰਥ ਹੋ ਗਿਆ ਤੇ ਉਹ ਕਰੰਟ ਲੱਗ ਗਿਆ ਤੇ ਇਹਨਾਂ ਨੂੰ। ਇਹ ਪ੍ਰਵਾਸੀ ਨੇ ਮਜ਼ਦੂਰ ਮੁਹੰਮਦ ਫਕਰੂਦੀਨ ਦੀ ਬੱਚੀਆਂ ਤਿੰਨੇ, ਇੱਕ 7 ਸਾਲ ਦੀ, ਇੱਕ 5 ਸਾਲ ਦੀ, ਇੱਕ 3 ਸਾਲ ਦੀ ਆ। ਤੇ ਬਾਕੀ ਉਹਨਾਂ ਇਹਨਾਂ ਦੀ ਬਰਾਦਰੀ ਵੀ ਆ ਗਈ ਆ ਉਹਨਾਂ ਨੇ।
ਕਿੱਥੋਂ ਦੇ ਰਹਿਣ ਵਾਲੇ ਸਰ?
ਇਹ ਬਿਹਾਰ ਦਾ ਜੀ, ਹਾਂ, ਪਿੰਡ ਲਥਰਾ ਬਸਤੀ ਇਹਨਾਂ ਦੀ, ਰਈਆ, ਬਿਹਾਰ ਦੇ ਨੇ। ਇੱਥੇ ਲੇਬਰ ਲੂਬਰ ਦਾ ਕੰਮ ਕਰਦੇ ਆ, ਮੰਡੀ ਦੇ ਨਾਲ ਇੱਥੇ ਰਹਿ ਰਹੇ ਸੀ ਪਰਿਵਾਰ ਸਮੇਤ। ਅੱਜ ਦੋਨੋਂ ਹੀ ਹੈ ਨਹੀਂ ਸੀ ਘਰੇ, ਦੋਨੋਂ ਕੰਮ ਤੇ ਗਏ ਸੀ।
ਇਕੱਲੇ ਬੱਚੇ ਸੀ ਪਿੱਛੇ?
ਹਾਂ, ਇਕੱਲੇ ਬੱਚੇ ਸੀ। ਬੱਚੇ ਅਕਸਰ ਲੋਕ ਦੱਸਦੇ ਨੇ ਆਮ ਵੈਸੇ ਤੇ ਖੇਡਦੇ ਹੁੰਦੇ ਅੱਗੇ ਪਿੱਛੇ ਵੀ, ਤੇ ਅੱਜ ਵੀ ਖੇਡਦੇ ਸੀ। ਜਦੋਂ ਮੀਂਹ ਆਇਆ ਕਿਤੇ ਉਦੋਂ ਕਿਤੇ ਅੰਦਰ ਵੜੇ ਨੇ ਤੇ ਉਦੋਂ ਹੀ ਉਹ ਇੰਸੀਡੈਂਟ ਹੋ ਗਿਆ। ਕਾਰਵਾਈ ਬਸ ਉਹਨਾਂ ਦਾ ਜੋ ਵੀ ਹੈ ਲੀਗਲ, ਜਿਵੇਂ ਕਾਨੂੰਨ ਅਨੁਸਾਰ ਕਾਰਵਾਈ ਕਰਦੇ ਆ, ਕੋਈ ਪੋਸਟਮਾਰਟਮ ਵਗੈਰਾ ਕਰਾ ਕੇ ਜੋ ਵੀ ਇਹਨਾਂ ਦੇ ਮਾਤਾ ਪਿਤਾ ਨੇ, ਸਾਰੇ ਬਰਾਦਰੀ ਆ ਗਈ ਇਹਨਾਂ ਦੀ, ਸ਼ਹਿਰ ਦੇ ਪਤਵੰਤੇ ਸੱਜਣ ਵੀ ਆ ਗਏ, ਕਰਦੇ ਕਾਰਵਾਈ ਅਗਲੀ।
ਕਿਸ ਕਾ ਨਾਮ ਹੈ?
ਬੜੀ ਮੰਦਭਾਗੀ ਘਟਨਾ ਜੀ ਇਹ। ਇਹ ਸਾਡੇ 5 ਕਿੱਲਿਆਂ ਦੇ ਫੜ ਦੇ ਨਾਲ ਇੱਕ ਮਜ਼ਦੂਰ ਪਰਿਵਾਰ ਹੈ, ਬਿਹਾਰ ਤੋਂ ਆ ਕੇ ਇੱਥੇ ਮਜ਼ਦੂਰੀ ਕਰਦਾ ਹੈ। ਉਹਦੇ ਤਿੰਨ ਬੱਚੇ ਨੇ, ਆਪ ਮੀਆਂ ਬੀਬੀ ਨੇ। ਉਹਦਾ ਬੱਚਿਆਂ ਦਾ ਫਾਦਰ ਹੈ ਜਿਹੜਾ, ਉਹ ਜੀਰੀ ਲਾਉਣ ਚਲਾ ਗਿਆ ਤੇ ਮਾਂ ਇੱਧਰ ਉੱਧਰ ਕੰਮ ਕਰਨ ਚਲੀ ਗਈ ਤੇ ਬਾਅਦ ਚ ਬੱਚੇ ਇੱਕ ਘਰ ਸੀਗੇ। ਜਦੋਂ ਬਰਸਾਤ ਆਈ ਹੈ, ਇੱਕਦਮ ਬਰਸਾਤ ਆਈ, ਬੱਚੇ ਅੰਦਰ ਵੜ ਗਏ ਤੇ ਉਹਨਾਂ ਨੇ ਕੋਈ ਆਪਣਾ ਮੰਜਾ ਮੁੰਜਾ ਠੀਕ ਕੀਤਾ ਜਾਂ ਪੱਖਾ ਪੁੱਖਾ ਚੱਲ ਰਿਹਾ ਸੀਗਾ ਜਿਸ ਤਰ੍ਹਾਂ ਦਾ ਸੀਗਾ, ਤੇ ਉੱਥੋਂ ਕੋਈ ਕਰੰਟ ਸ਼ਾਰਟ ਹੋ ਗਿਆ। ਉਹ ਕਰੰਟ ਸ਼ਾਰਟ ਦੇ ਨਾਲ ਛੋਟੇ ਬੱਚੇ ਸੀ ਤਿੰਨੋਂ, ਇੱਕ 7 ਸਾਲ ਦਾ, ਇੱਕ 5 ਸਾਲ ਦਾ, ਇੱਕ 3 ਸਾਲ ਦਾ। ਉਹ ਬੱਚੇ ਕੁੜੀਆਂ ਸੀ ਵਿਚਾਰੀਆਂ, ਇਹ ਤਿੰਨੇ ਐਕਸਪਾਇਰ ਹੋ ਗਈਆਂ। ਬੜੀ ਮੰਦਭਾਗੀ ਘਟਨਾ, ਬੜਾ ਦੁੱਖ ਹੈ, ਇਹਦਾ ਸ਼ਬਦਾਂ ਦੇ ਨਾਲ ਕੋਈ ਬਿਆਨ ਨਹੀਂ ਕੀਤਾ ਜਾ ਸਕਦਾ।